ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਸੰਦ ਹਿਮਾਚਲ ਪ੍ਰਦੇਸ਼ ਦਾਨਾਪੁਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀ ਘਟਨਾ ਹੈ। ਉਹ ਦਸਵੰਧ ਇਕੱਠਾ ਕਰ ਰਿਹਾ ਸੀ ਸਿੱਖ ਸੰਗਤਾਂ ਪਾਸੋਂ, ਤੇ ਇੱਕ ਬਜ਼ੁਰਗ ਮਾਈ ਜਿਸ ਦਾ ਨਾਮ ਮਾਈ ਜਮਨਾ ਸੀ, ਗੁਰੂ ਘਰ ਦੀ ਬਹੁਤ ਪ੍ਰੇਮੀ ਤੇ ਸ਼ਰਧਾ ਵਾਲੀ ਸੀ। ਉਸਨੇ ਮੁੱਠੀ ਭਰ ਦਾਲ ਤੇ ਚੌਲ ਗੁਰੂ ਪਾਤਸ਼ਾਹ ਦੇ ਦਸਵੰਧ ਲਈ ਬਚਾ ਕੇ ਰੱਖੇ ਸਨ। ਉਹ ਬਹੁਤ ਗਰੀਬ ਘਰ ਦੀ ਸੀ। ਜਦੋਂ ਮਸੰਦ ਦੇ ਝੋਲੇ ਵਿੱਚ ਉਹ ਪਾਉਣ ਲੱਗੀ ਤੇ ਮਸੰਦ ਨੇ ਸੋਚਿਆ ਕਿ ਇਸ ਨਾਲ ਗੁਰੂ ਘਰ ਦੇ ਲੰਗਰ ਵਿੱਚ ਕੀ ਵਾਧਾ ਹੋਣਾ ਹੈ। ਮਸੰਦ ਨੇ ਉਸ ਮਾਈ ਨੂੰ ਰੋਕ ਦਿੱਤਾ ਤੇ ਝਿੜਕ ਕੇ ਪਰਾਂ ਕਰ ਦਿੱਤਾ। ਮਾਈ ਨੇ ਸੋਚਿਆ ਕਿ ਗੁਰੂ ਦਿਲਾਂ ਦੀਆਂ ਜਾਣਨ ਵਾਲਾ ਹੈ, ਜਦੋਂ ਗੁਰੂ ਪਾਤਸ਼ਾਹ ਆਉਣਗੇ ਤਾਂ ਇਹ ਖਿਚੜੀ ਬਣਾ ਕੇ ਮੈਂ ਉਹਨਾਂ ਨੂੰ ਖਵਾਵਾਂਗੀ। ਉਹ ਆਪਣੇ ਘਰ ਹੀ ਹੁਣ ਜਿਹੜੀ ਥੋੜ੍ਹੀ ਬਹੁਤੀ ਬਚਦੀ ਸੀ ਰਸਦ, ਉਹ ਜਮ੍ਹਾਂ ਕਰਨ ਲੱਗੀ ਗੁਰੂ ਦੇ ਦਸਵੰਧ ਵਾਸਤੇ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਿਬਜ਼ਾਦੇ ਜਦੋਂ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਆ ਰਹੇ ਸਨ ਤੇ ਮਾਈ ਜਮਨਾ ਨੂੰ ਪਤਾ ਲੱਗਾ ਕਿ ਗੁਰੂ ਪਾਤਸ਼ਾਹ ਉਸਦੇ ਇਲਾਕੇ ਵਿੱਚੋਂ ਲੰਘ ਰਹੇ ਨੇ। ਉਸਨੇ ਖਿਚੜੀ ਤਿਆਰ ਕੀਤੀ ਅਤੇ ਮਨ ਹੀ ਮਨ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਆਪ ਜੀ ਦਰਸ਼ਨ ਦੇ ਦਿਓ। ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਉਸ ਸਮੇਂ ਮਾਈ ਜਮਨਾ ਦੇ ਘਰ ਪੁੱਜੇ ਅਤੇ ਮਾਈ ਨੂੰ ਜਾ ਕੇ ਕਹਿਣ ਲੱਗੇ, ਮਾਤਾ ਜੀ, ਜਿਹੜੀ ਖਿਚੜੀ ਤੁਸੀਂ ਮੇਰੇ ਲਈ ਤਿਆਰ ਕੀਤੀ ਸੀ ਉਹ ਖਵਾਓ। ਮਾਤਾ ਜੀ ਨੇ, ਮਾਈ ਜਮਨਾ ਨੇ ਬੜੀ ਸ਼ਰਧਾ ਦੇ ਨਾਲ ਉਹ ਖਿਚੜੀ ਗੁਰੂ ਗੋਬਿੰਦ ਸਿੰਘ ਜੀ ਨੂੰ ਖਵਾਈ ਅਤੇ ਸੰਗਤਾਂ ਵਿੱਚ ਵੀ ਵਰਤਾਈ। ਤੇ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਜਾਣ ਲੱਗੇ ਉਸ ਸਥਾਨ ਤੋਂ, ਤੇ ਮਾਈ ਨੇ ਰੋਕ ਕੇ ਕਿਹਾ, ਕਹਿੰਦੀ, ਸੱਚੇ ਪਾਤਸ਼ਾਹ, ਮੈਂ ਆਪ ਜੀ ਦੇ ਦਰਸ਼ਨ ਅੰਤ ਸਮੇਂ ਤੱਕ ਕਰਨਾ ਚਾਹੁੰਦੀ ਹਾਂ। ਤਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਸਾਡਾ ਜਾਣਾ ਜ਼ਰੂਰੀ ਹੈ, ਪਰ ਜੇ ਤੁਸੀਂ ਸਾਡੇ ਦਰਸ਼ਨ ਕਰਨਾ ਚਾਹੁੰਦੇ ਹੋ, ਜਦੋਂ ਵੀ ਤੁਸੀਂ ਦਰਸ਼ਨ ਕਰਨਾ ਚਾਹੋ ਉਦੋਂ ਖਿਚੜੀ ਬਣਾ ਕੇ ਲੋੜਵੰਦਾਂ ਵਿੱਚ ਵੰਡ ਦੇਣੀ, ਉਹਨਾਂ ਨੂੰ ਛਕਾ ਦੇਣੀ ਤੇ ਤੁਹਾਨੂੰ ਸਾਡੇ ਪ੍ਰਤੱਖ ਦਰਸ਼ਨ ਹੋਣਗੇ। ਗੁਰੂ ਗੋਬਿੰਦ ਸਿੰਘ ਜੀ ਦੇ ਜਾਣ ਮਗਰੋਂ ਜਦੋਂ ਵੀ ਉਸ ਮਾਈ ਨੂੰ ਗੁਰੂ ਪਾਤਸ਼ਾਹ ਦੇ ਦਰਸ਼ਨਾਂ ਦੀ ਤਾਂਘ ਉੱਠਦੀ, ਉਹ ਖਿਚੜੀ ਤਿਆਰ ਕਰਕੇ ਲੋੜਵੰਦਾਂ ਵਿੱਚ ਛਕਾਉਂਦੀ ਅਤੇ ਗੁਰੂ ਪਾਤਸ਼ਾਹ ਦੇ ਪ੍ਰਤੱਖ ਦਰਸ਼ਨ ਹੁੰਦੇ ਸਨ। ਤੇ ਅੰਤ ਸਮੇਂ ਤੱਕ ਉਸ ਮਾਈ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਈ ਵਾਰ ਦਰਸ਼ਨ ਕੀਤੇ। ਉਸ ਸਥਾਨ 'ਤੇ ਹੁਣ ਗੁਰਦੁਆਰਾ ਸਾਹਿਬ ਮੌਜੂਦ ਹੈ, ਜਿਸ ਦਾ ਨਾਮ ਗੁਰਦੁਆਰਾ ਹਾਂਡੀ ਸਾਹਿਬ ਹੈ। ਤੇ ਜਿਸ ਹਾਂਡੀ ਦੇ ਵਿੱਚ ਉਸ ਮਾਈ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਪਾਤਸ਼ਾਹ ਜੀ ਦੇ ਲਈ ਖਿਚੜੀ ਤਿਆਰ ਕੀਤੀ ਸੀ, ਉਹ ਹਾਂਡੀ ਵੀ ਉਸ ਸਥਾਨ 'ਤੇ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।